ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੋਗ ਆਪਣਾ ਹੋ ਗਿਆ ਜੀ ਸ਼ੁਰੂ, ਤੇ ਅੱਜ ਆਪਾਂ ਬੰਨ ਤੇ ਜਿਹੜੀ ਸੇਵਾ ਚੱਲਣ ਦੀ ਆ, ਤੇ ਤੁਹਾਨੂੰ ਬੰਨ ਤੇ ਜਿਹੜਾ ਮੰਨ ਲਓ ਬੰਨ ਜਿਹੜਾ ਵਾ, ਇੱਕ ਵਾਰੀ ਆਪਾਂ ਬੰਨਤਾ ਵਾ, ਉਹਨੂੰ ਹੁਣ ਮਿੱਟੀ ਦੀ ਸੇਵਾ ਚੱਲ ਰਹੀ ਬੰਨ ਚੌੜਾ ਕਰਨ ਵਾਸਤੇ, ਮਜ਼ਬੂਤ ਕਰਨ ਵਾਸਤੇ, ਜਿਹੜੀ ਉੱਤੇ ਪੱਕੀ ਮਿੱਟੀ ਪਾਈ ਜਾ ਰਹੀ ਆ। ਤੇ ਸੇਵਾਦਾਰ ਲੱਗੇ ਆ, ਤੁਹਾਨੂੰ ਵਿਖਾਉਣੇ ਆ ਆਪਾਂ, ਸਾਰੇ ਸਿੰਘ ਲੱਗੇ ਆ। ਟਰੈਕਟਰਾਂ ਨਾਲ ਜਿੱਦਾਂ ਮੰਨ ਲਓ ਕਿ ਜਿਹਦੀ ਪੈਲੀ 'ਚ ਆਪਾਂ ਮਿੱਟੀ ਪੁੱਟੀ ਆ, ਹੁਣ ਉਹਦੀ ਪੈਲੀ ਉਹ ਝਰੀ ਪਈ ਸੀ, ਉਹ ਝਰੀ ਪੂਰ ਕੇ ਦੇ ਦਿੰਦੇ ਆ ਸਾਰੀ ਉਹਨੂੰ ਨਾਲੋਂ ਨਾਲ। ਤੇ ਉਹਨਾਂ ਨੇ ਵੀ ਨਾਲ ਕਿਹਾ ਵਾ ਕਿ ਤੁਹਾਨੂੰ ਕਣਕਾਂ ਵੀ ਬੀਜ ਕੇ ਦੇਵਾਂਗੇ, ਤੁਹਾਡੀ ਪੈਲੀ ਪੱਧਰੀ ਕਰਕੇ ਵੀ ਦੇਵਾਂਗੇ। ਮਸ਼ੀਨਾਂ, ਟਰੈਕਟਰ ਲਗਾਤਾਰ ਜਿਹੜੇ ਰੋਜ਼ ਚੱਲ ਰਹੇ ਆ। ਤੇ ਇੱਥੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਆ, ਡੀਜ਼ਲ, ਮਿੱਟੀ, ਕਿਉਂਕਿ ਮਸ਼ੀਨਾਂ ਪੋਕਲੈਨਾਂ ਤਿੰਨ ਚਾਰ ਚੱਲਦੀਆਂ ਵਾ ਤੇ ਟਰੈਕਟਰਾਂ ਦੀ ਕੋਈ ਗਿਣਤੀ ਨਹੀਂ ਹੈਗੀ। ਰਣਜੋਤ ਸਿੰਘ ਸੰਧੂ ਸਾਹਿਬ ਬੰਨ ਜਿਹੜੇ ਚੌੜਾ ਕਰਨ ਦੀ ਸੇਵਾ ਇਹ ਲੁੱਟ ਰਹੇ ਆ। ਵੀਰ ਬਹੁਤ ਸੇਵਾ ਕਰ ਰਿਹਾ ਬੰਨ ਤੇ, ਦਿਨ ਰਾਤ ਵੀਰ ਹੁਣੀ ਨਾਲ ਸੇਵਾ ਕਰਦੇ ਆ ਖੁਦ ਆਪ।
ਪਰ ਨਾਲ ਹੋਈ ਆ, ਨਿਗਾਹ ਰੱਖਿਓ। ਪਰ ਨਾਲ ਹੋਈ ਆ, ਨਿਗਾਹ ਰੱਖਿਓ।
ਮਸ਼ੀਨਾਂ 'ਚ ਪਾ ਕੇ ਤੇਲ ਪਾਣੀ ਤੇ ਕਰਨ ਲੱਗੇ ਕੰਮ ਚਾਲੂ। ਤੇਲ ਲੈ ਕੇ ਸਾਨੂੰ ਇੱਥੇ ਪਹੁੰਚੇ ਗੱਡੀ ਦੇ। ਤੇਲ ਪਾਣੀ ਹੁਣ ਕਰ ਲਿਆ ਚੈੱਕ ਸਾਰਿਆਂ ਟਰੈਕਟਰਾਂ ਦਾ, ਮਸ਼ੀਨਾਂ ਦਾ। ਹੁਣ ਗਰੀਸ ਪਾਣੀ ਕਰਨ ਦੇ ਫੋਰਮੈਨ, ਲਿਖ ਡੱਬਾ ਕਰਕੇ ਤੇ ਫਿਰ ਕਰ ਦਿੰਦੇ ਚਾਲੂ।
ਖੜੀਆਂ ਤੇ ਪਾਈ ਜਾਂਦੇ ਆ।
ਕਰਦੇ ਮਿੰਟ ਬਾਅਦ ਸਿੱਧੀ ਟਾਈਮ ਨਾਲ ਆਏ ਨਾ ਤੇ ਆਪਾਂ ਮਿੰਟ ਮਿੰਟ ਚ ਤੇ ਚਾਲੂ ਕਰ ਇਹਨੂੰ।
ਤੇ ਖੜੀਆਂ ਦੀ ਵੀਡੀਓ ਪਾਈ ਜਾਂਦੇ ਆ।
ਖੜੀਆਂ ਤੁਸੀਂ ਚਲਾਓਗੇ ਫਿਰ ਇਹ ਚੱਲਦੀਆਂ ਪੈਣਗੀਆਂ।
ਰਾਤ ਚੱਲਦਾ ਸੀ, ਰਾਤ ਕਿੱਥੇ ਸੀ ਤੂੰ? ਇੱਥੇ ਸੀਗਾ।
ਤੂੰ ਕਿੱਥੇ ਰਹਿਣਾ?
ਤੂੰ ਇੱਥੇ ਸੀ ਨਾ ਮੈਨੂੰ ਲੱਗਦਾ।
ਕਿਹੜੀ ਦੁਨੀਆ ਰਹਿਣਾ ਤੂੰ? ਸੰਦ ਤੈਨੂੰ ਨਗਰ ਰਾਜ ਰਹਿੰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ, ਸਾਡੇ ਆਹਲੀ ਕਲਾਂ ਨਗਰ ਦੇ ਵਿੱਚ ਬੰਨ ਜਿਹੜਾ ਟੁੱਟ ਗਿਆ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉੱਥੇ ਜਦੋਂ ਸੰਗਤਾਂ ਨੂੰ ਆਪਾਂ ਆਖਿਆ ਵੀ ਸਾਨੂੰ ਪੋਪਲੈਨਾਂ ਦੀ ਲੋੜ ਆ, ਇਹ ਵੀਰ ਦਇਆ ਵੀਰ ਆਪਣੇ ਇੱਥੇ ਇਹਨਾਂ ਨੇ ਡੀਜ਼ਲ ਆਪਣੀ ਸੰਗਤ ਪਾਉਣ ਡਈ ਪਿੰਡ ਦੀ, ਤੇ ਇਹਨਾਂ ਵੀਰਾਂ ਨੇ ਇੱਥੇ ਪੋਪਲੈਨ ਆਪਣੇ ਬੰਨ ਬੰਨਣ ਨੂੰ ਲਾਈ ਸੀ। ਤੋਂ ਬੰਨ ਬੰਨ ਕੇ ਜਦੋਂ ਅਸੀਂ ਇੱਥੇ ਡੱਕ ਗਏ ਮਸ਼ੀਨਾਂ ਤੇ, ਜਦੋਂ ਫੇਰ ਬੰਨ ਦੁਬਾਰਾ ਟੁੱਟਾ ਤੇ ਇਹਨਾਂ ਵੀਰ ਦੀ ਮਸ਼ੀਨ ਜਿਹੜੀ ਸੀ ਉਹ ਪਾਣੀ ਦੇ ਵਿੱਚ ਡੁੱਬ ਗਈ ਸਾਰੀ। ਉਹਦਾ ਕਾਫੀ ਦਸ ਲੱਖ ਦੇ ਲਾਗੇ ਨੁਕਸਾਨ ਹੋ ਗਿਆ, ਉਹਦਾ ਇੰਜਣ ਉਂਜਣ ਵੀ ਸਾਰਾ ਖਰਾਬ ਹੋ ਗਿਆ ਵਾ। ਤੇ ਵੀਰ ਘਰੋਂ ਵੀ ਮਾਤੜ ਵਾ, ਤੇ ਇਹਦਾ ਜਿੰਨਾ ਵੀ ਹੋ ਸਕੇ ਆਪਾਂ ਸੰਗਤਾਂ ਵੱਧ ਤੋਂ ਵੱਧ ਜਿੰਨਾ ਸਹਿਯੋਗ ਦੇ ਸਕਦੀਆਂ ਇਹ ਵੀਰ ਦਾ ਸਹਿਯੋਗ ਦਈਏ। ਤੇ ਇਹ ਭਾਜੀ ਵੀ ਤੁਹਾਨੂੰ ਦੱਸਣਗੇ ਵੀ ਕੀ ਕੀ ਸਿਸਟਮ ਆ ਸਾਰਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਦਇਆ ਸਿੰਘ। ਇਹ ਨਾ ਪਿੱਛੇ ਆਹਲੀ ਕਲਾਂ ਆਪਣਾ ਜਿਹੜਾ ਬੰਨ ਟੁੱਟ ਗਿਆ ਸੀ ਤੇ ਆਪਾਂ ਵੀਡੀਓ ਦੇਖੀ ਤੇ ਆਪਾਂ ਜੀ ਮੇਰਾ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਜ਼ੀਰੋ ਚੁਰੰਜਾ ਤਰੇਹਠ, ਇਕਿਆਸੀ ਚਾਰ ਸਤਾਹਠ ਜ਼ੀਰੋ ਚੁਰੰਜਾ ਤਰੇਹਠ, ਇਹ ਮੇਰਾ ਮੋਬਾਈਲ ਨੰਬਰ ਆ ਮੇਰਾ ਵੀਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹ
ਵਾਹਿਗੁਰੂ।
ਜੀ।
ਸੰਤ ਬਾਬਾ ਬਲਵੀਰ ਸਿੰਘ ਜੀ ਜੋਰਾਵਰ ਖੁਦ ਆਪ ਹੱਥੀਂ ਸੇਵਾ ਕਰਦੇ ਹੋਏ ਪਿੰਡ ਬਾਊਪੁਰ ਵਿਖੇ ਬਾਬਾ ਜੀ ਖੁਦ ਆਪ। ਬਸ ਹਲੋ ਜੋਤ ਸਿੰਘ ਸੰਧੂ ਖੁਦ ਆਪ ਸਿਆਣੇ ਹੱਥੀਂ ਟਰੈਕਟਰ ਖਬਾਉਂਦੇ ਹੋਏ। ਓ ਚੱਲ ਚੱਲ।
ਉਧਰ ਦੋ ਸੂਰਮਿਆਂ ਨੇ ਉਹ ਉੱਥੇ ਖਬੋਇਆ ਆ ਚੁੱਕ ਨਾ ਉੱਥੇ ਫਸਾਇਆ ਪਰੇ, ਇਧਰ ਇੱਧਰ ਇੱਧਰ ਫਸਾ ਕੇ ਪਿਆ।
ਆ ਗਿਆ, ਆ ਗਿਆ।
ਬਾਬਾ ਸੰਧੂ ਸਾਹਿਬ ਨੇ ਅੱਜ ਅੜੀ ਕਰ ਲਈ, ਕਹਿੰਦਾ ਕੱਢਣਾ ਵੀ ਇਕੱਲੇ ਨੇ ਕੱਢਣਾ, ਜੋ ਮਰਜ਼ੀ ਹੋ ਜੇ, ਭਾਵੇਂ ਥੱਲੇ ਲੱਗ ਜੇ, ਕਹਿੰਦਾ ਕੱਢਣਾ ਅੱਜ ਇਕੱਲੇ ਨੇ ਆ। ਗਰਾਰੀ ਕਹਿੰਦਾ ਫਸ ਗਈ ਅੱਜ। ਸੰਧੂ ਸਾਹਿਬ ਜਾਂ ਲੱਗੇ ਪੂਰੇ ਜੋਰਾਂ ਨਾਲ, ਕਿਤੇ ਗਾਂਹ ਤੇ ਕਿਤੇ ਪਿਛਾਂਹ, ਜਾਂ ਤੇ ਕਹਿੰਦਾ ਜੇ ਟਰੈਕਟਰ ਨਹੀਂ ਤੇ ਜਾਂ ਮੈਂ ਨਹੀਂ। ਸੰਧੂ ਕਹਿੰਦਾ ਕੱਢ ਗਈ। ਨਾ ਹੀ ਟੋਜਨ ਪਾਉਂਦਾ, ਕਹਿੰਦਾ ਟੋਜਨ ਨਹੀਂ ਪਾਉਣਾ, ਜਾਂ ਤੇ ਸਾਰਾ ਥਾਂ ਚੱਲ ਦੂਗਾ ਤੇ ਜਾਂ ਫਿਰ ਕੱਢ ਲੂਗਾ। ਓ ਬਾਬਾ ਹਲੋ, ਦੋਵਾਂ ਸੂਰਮਿਆਂ ਨੇ ਆ ਫਸਾਏ ਦੋ ਉਧਰ, ਮੂੰਹ ਜੋੜ ਕੇ ਖਿਲਾਰਦੇ ਆ। ਚੱਲ ਚੱਲ, ਮੰਨਦਾ ਨਹੀਂ ਅੱਜ ਕਿਸੇ ਦੀ, ਮੰਨਦਾ ਨਹੀਂ, ਕਹਿੰਦਾ ਨਹੀਂ ਜੋ ਮਰਜ਼ੀ ਹੋ ਜੇ, ਕਹਿੰਦਾ ਛੱਡੂ ਕੱਢ ਕੇ ਅੱਜ। ਚਾਰ ਬੰਦੇ ਖਲੋਤੇ ਲਾਗੇ, ਕਹਿੰਦਾ ਨਹੀਂ ਨਾ ਤੇ ਮੈਂ ਟੋਜਨ ਪਾਉਣਾ ਵਾ ਤੇ ਨਾ ਮੈਂ ਟੋਜਨ ਪਾਉਣ ਦੇਣਾ ਕਿਸੇ ਨੂੰ, ਭਾਵੇਂ ਕਹਿੰਦਾ ਰਾਤ ਦੇ ਬਾਰਾਂ ਵਜੇ ਨੂੰ ਕੱਢਣਾ ਇਕੱਲਾ ਹੀ ਆ।
ਹਾਂ ਠੀਕ ਆ। ਓ ਘਰ ਛੱਡਿਆ ਜਵਾਨ ਨੇ ਕੱਢ ਕੇ, ਪਰ ਜਿੱਤ ਲਿਆ ਮੋਰਚਾ। ਕਹਿੰਦਾ ਛੱਡੂ ਕੱਢ ਕੇ ਜੇ ਮਰਜ਼ੀ ਹੋ ਜੇ, ਪਰ ਛੱਡਿਆ ਫਿਰ ਉਹਨੇ ਕੱਢ ਕੇ ਜੱਟ ਨੇ। ਗਰਾਰੀ ਅੜ ਗਈ ਜੱਟ ਦੀ ਅੱਜ। ਕਹਿੰਦਾ ਛੱਡੂ ਕੱਢ ਕੇ ਤੇ ਫਿਰ ਕੱਢਦਾ ਜੱਟ ਨੇ, ਮੰਨ ਗਏ ਜੱਟ ਨੂੰ। ਰਣਜੋਤ ਸਿੰਘ ਸੰਧੂ।
ਉਹ ਪਾਰ ਰਹਿ ਗਿਆ।
ਉਹ ਟੁੱਟ ਗਿਆ।
ਪਿੰਦਰ ਨੇ ਪਿੰਦਰ ਨੇ ਸ਼ੋਅ ਤੜਾਉਣੀ ਆ ਉਹਦੀ ਵੇਖੀ।
ਆਹੋ, ਚਾਚੇ ਕੋ ਨਹੀਂ ਫੁਰਤੀ ਐ।
ਆਹ ਥੱਲੇ ਲੱਗ ਗਿਆ ਵਿਚਾਰਾ ਵੀ। ਆਹ ਕੱਢੂ ਅਸੀਂ ਲੰਡਾ ਹੁਣ ਤੁੜਾ ਆ ਗਏ ਫੁਰਤੀ ਵਾਲਾ।
ਓਏ ਸ਼ਿੰਪਿੰਦਿਆ ਓਏ, ਓ ਸ਼ੋ ਸ਼ੂਣਾ ਬਣਾ ਲਈ।
ਸ਼ੋ ਵੇਖੇ ਗਏ।
ਵੇਖੂਗੀ ਮੁੜ ਕੇ ਮਾਰਿਆ ਲਾ ਕੇ।
ਓਏ ਓ ਸ਼ੋ ਵੇਖ ਕੇ ਭੰਨੀ।
ਇਹਨੇ ਉੱਤੋਂ ਨਹੀਂ ਵੇਖਣਾ, ਉੱਤੋਂ ਨਹੀਂ ਵੇਖਣਾ ਜਵਾਕ ਜਿਹਨੇ ਮੈਨੂੰ ਜਾਪਦਾ।
ਇਹਨੇ ਇਹ
ਇਹ ਆਹ ਵੇਖਿਆ
ਉਹ ਤਾਂ ਗਈ ਓਏ, ਆ ਦੇਖ ਕੇ ਮਾਰੀ ਹੁਣ ਵਿੱਚ ਵੜਦੀ।
ਨਿਕਲੂਗੀ।
ਥੱਲੇ ਲੱਗ ਗਿਆ ਟਰੈਕਟਰ। ਇਹਨੂੰ ਮੋਹਰ ਨੂੰ ਕੱਢਣਾ ਕਰਦੇ ਕਿ ਪੁੱਠੇ ਕੰਮ ਇਹ।
ਮੈਂ ਤੇ ਕਿਹਾ ਲੈ ਗਿਆ ਸਿੱਧਾ ਹੀ ਉਹਨੇ ਕਰਤਾ।
ਚੱਲਣਾ ਜਾਣ ਦੋ ਯਾਰ, ਜਾਣ ਦੋ ਯਾਰ, ਜਾਣ ਦੋ ਯਾਰ, ਲੈ ਜਾ ਕਰ ਮਸ਼ੀਨ ਮਾਰ ਦੇ ਹੱਥ।
ਜਾਣ ਦੋ ਯਾਰ, ਲੈ ਗਿਆ, ਜਾਣ ਦੇ, ਜਾਣ ਦੇ। ਓ ਯਾਰ ਕੀ ਕਰਦੇ ਤੁਸੀਂ? ਛੱਡਿਆ ਜਾਂਦੇ ਯਾਰ।
ਨਹੀਂ ਨਹੀਂ ਗੁਰੂ, ਐਵੇਂ ਫੋਕਾ ਕੰਮ ਕਰ।